ਮੈਂ ਇਲੈਕਸ਼ਨ ਕੈਂਪੇਨ ਦੇ ਵਿੱਚ ਨਹੀਂ ਗਿਆ, ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ, ਇਨਵੈਸਟਰਾਂ ਨਾਲ ਗੱਲ ਕੀਤੀ, ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੱਤੀ ਹੈ। ਪਰ ਇੱਕ ਗੱਲ ਤਾਂ ਹੈਗੀ ਹੈ ਲੋਕਤੰਤਰ ਦੀ, ਧਰਤੀ ਤੇ ਤਾਂ ਆਏ ਨੇ ਥੱਲੇ ਇਹ। ਸੁਖਬੀਰ ਬਾਦਲ ਹੋਰਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਹੈ। ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ, ਸਾਰਾ ਟੱਬਰ ਫਿਰਦਾ, ਬੀਬਾ ਜੀ ਵੀ ਫਿਰਦੇ ਨੇ, ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ। ਹੁਣ ਮੋਟਰਸਾਈਕਲ ਤੇ ਛੱਡੋ, ਹੁਣ ਤਾਂ ਭਾਵੇਂ ਗਧੇ ਤੇ ਚੜਾ ਕੇ ਲੈ ਜਾਓ, ਹੁਣ ਤਾਂ ਗਧੇ ਦੀ ਸਵਾਰੀ ਵੀ ਕਰ ਲੈਣਗੇ ਵੀ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆ ਗਏ ਨਾ ਥੱਲੇ ਧਰਤੀ ਤੇ। ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ 'ਚੋਂ ਥੱਲੇ ਉਤਰਨਗੇ ਇਹ। ਉਹ ਰਾਜਾ ਵੜਿੰਗ ਫਿਰਦਾ, ਸਾਰੇ ਫਿਰਦੇ ਨੇ। ਬਲਾਕ ਸੰਮਤੀ ਦੇ ਲੈ ਕਰੋ ਪ੍ਰਚਾਰ ਕਰੋ, ਸ਼ਾਬਾਸ਼, ਥੋੜਾ ਲੋਕਾਂ ਚ ਆਓ। ਇਹੀ ਤਾਂ ਅਸੀਂ ਚਾਹੁੰਦੇ ਸੀ ਵੀ ਤੁਸੀਂ ਆਓ, ਲੋਕਾਂ ਕੋਲੇ ਆਓ, ਪਰ ਆਹ ਤਾਂ ਨਾ ਕਰੋ ਨਾ। ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਗੱਲ ਕਰਾਂ, ਟੋਟਲ ਤਿੰਨ ਸੌ ਸੰਤਾਲੀ ਜ਼ੋਨ ਨੇ ਜੀ, ਤਿੰਨ ਸੌ ਸੰਤਾਲੀ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ, ਤੇ ਇਹਦੇ ਚ ਤਿੰਨ ਸੌ ਇਕੱਤੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ, ਦੋ ਸੌ ਅਠਾਨਵੇਂ ਅਕਾਲੀ ਦਲ ਦੇ ਲੜ ਰਹੇ ਨੇ, ਦੋ ਸੌ ਪੰਦਰਾਂ ਬੀਜੇਪੀ ਦੇ ਲੜ ਰਹੇ ਨੇ, ਪੰਜਾਹ ਬੀਐਸਪੀ ਦੇ ਲੜ ਰਹੇ ਨੇ, ਚਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਇੱਕ ਸੌ ਤਰਤਾਲੀ ਅਦਰਸ, ਟੋਟਲ ਤੇਰਾਂ ਸੌ ਛਿਆਨਵੇਂ, ਤਿੰਨ ਸੌ ਸੰਤਾਲੀ ਤੇ ਆਮ ਆਦਮੀ ਪਾਰਟੀ, ਟੋਟਲ ਤੇਰਾਂ ਸੌ ਛਿਆਨਵੇਂ ਇਹਦੇ ਚ ਲੜ ਰਹੇ ਨੇ। ਤੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ, ਇਹਦੇ ਇਹ ਇਹਨਾਂ ਦੇ ਕਾਗਜ਼ ਵੀ ਤਾਂ ਐਕਸੈਪਟ ਹੀ ਹੋਏ ਨੇ, ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ, ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ। ਬਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ, ਕੋਈ ਆਪਸ ਤਲਖੀ ਹੋ ਜਾਂਦੀ ਹੈ ਇਸ ਪੱਧਰ ਤੇ ਵੋਟਾਂ ਨੇ, ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ। ਬਸ ਉਸੇ ਨੂੰ ਲੈ ਕੇ ਦੇਖੋ ਜੀ ਲੋਕਤੰਤਰ, ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਣਗੇ ਸਾਨੂੰ। ਉਹ ਅਕਾਲੀ ਦਲ ਬੇਅਦਬੀ, ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੋਣਾ, ਅਕਾਲੀ ਦਲ ਬੇਅਦਬੀ। ਹਾਂ, ਜਾਂ ਐਂ ਵੀ ਕਹਿ ਸਕਦੇ ਹੋ ਅਕਾਲੀ ਦਲ ਬਦਮਾਸ਼ਾ, ਬਦਮਾਸ਼, ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧੀ ਤਰੀਕਾ ਲੱਭ ਲਿਆ, ਕਹਿੰਦਾ ਹੱਥ ਬੰਨ ਕੇ ਵੋਟਾਂ ਲੈਣੀਆਂ, ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਹੀ ਫੋਨ ਆਉਂਦੇ ਆ, ਦੇਖ ਲੈ ਫਿਰ ਵੋਟ ਪਾਉਣੀ ਆ ਕਿ ਫਿਰ ਪਿਸਤੌਲ। ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ। ਪੁਸ਼ਤ ਪਨਾਹੀ ਦੇਖ ਲਓ ਕਿਹਦੀ ਕਰਦੇ ਆ ਇਹ।
ਇਹ ਹਾਰ ਮੰਨੀ ਅਸਲ 'ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਹੈ। ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ, ਤੇ ਚਲੋ ਫਿਰ ਐਂ ਕਰੋ, ਫਿਰ ਆਮ ਆਦਮੀ ਪਾਰਟੀ ਵਾਲਿਆਂ ਤੇ ਕਹੋ ਵੀ ਲੁੱਟ ਲਿਆ ਜੀ ਇਹਨਾਂ ਨੇ, ਵੋਟਾਂ ਲੁੱਟ ਲਈਆਂ ਜੀ, ਇਹ ਕਰ ਲਿਆ, ਉਹ ਕਰ ਲਿਆ। ਕਮਾਲ ਹੈ ਯਾਰ। ਆਪਦੀਆਂ ਕਰਤੂਤਾਂ ਕਿਉਂ ਨਹੀਂ ਦੇਖਦੇ, ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਵੀ ਅਸੀਂ ਕਿਉਂ ਹਾਰੇ ਹਾਂ? ਚਰਨਜੀਤ ਚੰਨੀ ਜੀ, ਰਾਜਾ ਵੜਿੰਗ ਜੀ ਪ੍ਰਧਾਨ ਨੇ, ਉਹ ਨਵਜੋਤ ਕੌਰ ਸਿੱਧੂ, ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ 'ਚੋਂ ਜੋਗੀ ਵੀ ਉਤਰ ਆਇਆ ਚਾਰ ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ। ਠੀਕ ਹੈ ਨਾ? ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ। ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ। ਇੱਕ ਨੇ ਤਾਂ ਸਿੱਧੇ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ, ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ, ਕਾਂਗਰਸ ਦਾ ਤਾਂ ਆਪ ਹੀ ਵਧੀਆ, ਕਾਂਗਰਸ ਵਾਲਿਆਂ ਨੂੰ ਡਰਾ ਲੈਂਦੇ ਸੀ ਇਹ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ 'ਚ ਪਰੋਸ ਕੇ ਭਾਜਪਾ ਨੂੰ ਦਿੱਤਾ, ਆਪਸੀ ਗੁੱਟਬਾਜ਼ੀਆਂ। ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ, ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ। ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ। ਬਿਹਾਰ ਇਹਨਾਂ ਨੇ ਦੋ ਸੌ ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ। ਗੁਜਰਾਤ 'ਚ ਬਾਈ ਇਲੈਕਸ਼ਨ ਹੋਈ ਸੀ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜਾ ਸੀ, ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ, ਪਰ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ। ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ, ਜ਼ਮਾਨਤ ਜ਼ਬਤ ਹੋ ਗਈ। ਨਾਲੇ ਕਿੰਨੀ ਮਹਿੰਗੀ ਟਿਕਟ ਸੀ ਦੇਖ ਲਓ।
ਸੋ ਕਾਂਗਰਸ ਹੁਣ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ, ਉਹ ਤਾਂ ਰਾਜੇ ਵੜਿੰਗ ਨਹੀਂ ਕੱਢਤੇ ਸੀ, ਉਹ ਤਾਂ ਉਦੋਂ ਉਦੋਂ ਕਹਿਣ ਲੱਗ ਗਿਆ ਸੀ ਜਦੋਂ ਰਾਜੇ ਵੜਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜੇ ਐਂ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ, ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦਾ। ਇਹ ਗਿੱਦੜਬਾਹੇ ਤੋਂ ਹਾਰ ਗਈ ਕਾਂਗਰਸ, ਪ੍ਰਧਾਨ ਸਾਹਿਬ ਦੀ ਘਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਘਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਧਾਵਾ, ਉਹਦੀ ਘਰ ਵਾਲੀ ਹਾਰ ਗਈ। ਉਹ ਆਮ ਤੌਰ ਤੇ ਮੁੱਖ ਮੰਤਰੀ ਗਿਣੇ ਜਾਂਦੇ ਆ ਵੀ ਇਹ ਇੰਨੇ ਮਹੀਨੇ ਰਿਹਾ, ਇਹ ਇੰਨੇ ਸਾਲ ਰਿਹਾ। ਰੰਧਾਵਾ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ ਦੋ ਕਿਲੋਮੀਟਰ ਮੁੱਖ ਮੰਤਰੀ ਰਿਹਾ। ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ ਦੋ ਕਿਲੋਮੀਟਰ ਬਾਅਦ ਕਹਿੰਦੇ ਨਾ ਤੈਂ ਨਹੀਂ, ਹੋ ਹੋਰ ਨਾ ਹੋ ਗਈ ਗੱਲ, ਡਰਾ ਉਹਦਾ ਨਿਕਲਿਆ।